ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਅਸੀਂ ਅਸੀਂ ਲੱਗੇ ਰੈਸਪੀ ਬਣਾਉਣ, ਮੈਂ ਤੇ ਫਤਿਹ। ਹੋਰ ਕਿਵੇਂ ਸਾਰੇ? ਵਧੀਆ, ਠੀਕ ਠਾਕ। ਠੰਡ ਕਾਫੀ ਹੋ ਗਈ ਹੈ।
ਸਿਆਣਿਆਂ ਵਾਂਗੂ ਪੈਂਦਾ ਹੈ।
ਫਤਿਹ।
ਸੋਚੀ ਪੈਂਦਾ।
ਠੰਡ ਬਹੁਤ ਹੋ ਗਈ ਹੈ। ਸਾਰੇ ਆਪਣੇ ਖਿਆਲ ਕੋ ਰੱਖੋ ਆਪਣਾ ਤੇ ਆਪਣੀ ਜੀਆਂ ਜਨਤਾ ਧਿਆਨ, ਬ- ਖਾਸ ਕਰਕੇ ਬੱਚਿਆਂ ਦਾ ਖਿਆਲ ਰੱਖੋ ਕਿਉਂਕਿ ਠੰਡ ਬਹੁਤ ਜ਼ਿਆਦਾ ਵਾ।
ਇਹ
ਹਾਂਜੀ, ਆਹ ਤੇ ਸਾਡਾ ਮੁੰਡਾ ਟੋਪੀ ਵੀ ਨਹੀਂ ਪਾਉਂਦਾ, ਵੇਖਿਓ।
ਤੁਸੀਂ ਸਾਰੇ ਕਹਿੰਦੇ ਇਹਨ- ਇਹਨੂੰ ਪਾਇਆ ਕਰੋ ਕੈਪ, ਇਹ ਨਹੀਂ ਪਾਉਂਦਾ, ਇਹ ਲਾਹ ਦਿੰਦਾ ਹੈ ਉਸ ਵੇਲੇ।
ਇਹ ਵੇਖੀ ਵੇਖੀ, ਇਹਨਾਂ ਨੂੰ ਪੱਗ ਵੀ ਬੰਨੀ, ਮ- ਪਰਨਾ ਬੰਨਿਆ ਛੋਟਾ ਜਿਹਾ, ਉਹ ਵੀ ਨੇ ਲਾਹ ਲੂ ਦਿੱਤਾ ਤੇ ਇਹਨੂੰ ਬੰਦਾ ਕੀ ਪਾਵੇ। ਚਲੋ ਠੀਕ ਆ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਲੱਗੇ ਆ ਛੋਟੀ ਜਿਹੀ ਰੈਸਪੀ ਬਣਾਉਣ, ਵਧੀਆ ਘੈਂਟ।
ਹਾਏ ਨਾ, ਟੋਪੀ ਤੇ ਬੜੇ ਪਿਆਰ ਨਾਲ ਲਾਹੁੰਦਾ ਵੇਖੇ।
ਕੀ ਪਿਆਰ ਨਾਲ ਹੋਈ ਟੋਪੀ?
ਇਹ ਪਾ ਲਓ ਫਿਰ।
ਉਹਨੇ ਲਾਹ ਹੀ ਦੇਣੀ, ਜਿੱਦਾਂ ਮਰਜ਼ੀ ਕਰੋ ਤੁਸੀਂ, ਉਹ ਲਾਹ ਹੀ ਦਿੰਦਾ ਆਪੋ ਤੁਹਾਡਾ। ਚਲੋ ਫਿਰ ਚੱਲੀਏ ਇੱਥੇ, ਅਸੀਂ ਬਣਾਉਂਦੇ ਆ ਤੇਰੇ ਵਾਸਤੇ ਵਧੀਆ ਰੈਸਪੀ।
ਹਾਂ, ਕੀ ਖਾਣਾ ਪੁੱਤ ਨੇ? ਪੀਜ਼ਾ ਖਾਣਾ, ਬਰਗਰ ਖਾਣਾ, ਟਿੱਕੀਆਂ, ਕੀ ਖਾਣਾ?
ਹੂੰ।
ਮੈਂ ਲੈ ਕੇ ਆਵਾਂ ਫਿਰ ਦੁਕਾਨ ਤੋਂ ਇੱਕ ਕਿਸੀ।
ਮੈਂ ਵੀ ਮੈਗੀ ਆਪਣੀ ਬਣ ਚੱਲੀ ਹੈ। ਮੈਂ ਤੋੜ ਕੇ ਪਾਈ ਹੈ, ਲੰਮੀ ਲੰਮੀ ਨਹੀਂ ਪਾਈ ਹੈਗੀ। ਆਪਾਂ ਜਿਵੇਂ ਉਹਨੂੰ ਕਰਕੇ ਆਪਾਂ ਛੋਟੇ ਛੋਟੇ ਪੀਸ ਉਹ ਕਰਕੇ ਪਾਏ ਆ। ਪਹਿਲਾਂ ਰੈਸ ਆਹ ਬਣਾ ਲਈ ਮੈਗੀ, ਇਹਨੂੰ ਥੋੜ੍ਹਾ ਜਿਹਾ ਧਨੀਆ ਪਾ ਤਾ ਵਿੱਚ ਆਪਾਂ। ਹੀ ਹੀ ਆਪਾਂ ਵੀ ਆ ਚੁੱਕੇ ਹਾਂ ਕਹਿ। ਆਪਾਂ ਇਹ ਸਮਾਨ ਲੈਣ, ਮੈਂ ਤੇ ਡੈਡੀ। ਇੱਥੋਂ ਪਲਾਈਆਂ ਪਲਾਈਆਂ ਲੈ ਲਈਆਂ, ਥੋੜ੍ਹੇ ਬਹੁਤ ਮਾਈਕਾ ਮੁੱਕਾ ਵੀ ਲੈ ਲਿਆ, ਥੋੜ੍ਹਾ ਕੰਮ ਆ ਕਿਸੇ ਦਾ ਕਰਨ ਵਾਲਾ। ਬਸ ਚੱਲੇ ਆ ਲੈ ਕੇ ਸਮਾਨ ਸਮੂਨ ਲੈ ਲਿਆ ਤਕਰੀਬਨ ਸਾਰਾ ਹੀ। ਲੈ ਵੀ ਸਮਾਨ ਆ ਗਿਆ ਆਪਣਾ। ਅਤੇ ਕੀ ਕਰਨ ਡਿਆ ਕਾਕਾ? ਲੈ ਹੁਣ ਕਿੱਦਾਂ, ਠੀਕ ਹੈ?
ਠੀਕ ਹੈ, ਉੱਪਰ ਬੈਠੇ ਆਂ ਕੋਠੇ ਤੇ।
ਕੋਟ ਭਾਲਾ ਫਿਰ ਤੁਸੀਂ ਬਹਿ ਜਾਓ, ਕੋਈ ਨਹੀਂ।
ਠੀਕ।
ਅੱਡਾ ਲਾ ਅੱਡਾ ਲਾਤਾ ਕੋਠੇ ਤੇ, ਆਪਾਂ ਸਾਰੇ ਕੋਠੇ ਤੇ ਆ ਗਏ ਆ। ਫਤਿਹ, ਚੀਜੀ ਖਾ ਲਓ। ਇੱਧਰ ਕਰਨ ਬਣਾਉਣ ਲਈ ਸਾਗ ਤੇ ਸਿਆਲ 'ਚ ਸਾਗ ਬੜਾ ਚੱਲਦਾ ਨਾ। ਆ ਤੀਸਰੀ ਚੌਥੀ ਵਾਰੀ ਬਣ ਚੁੱਕਾ ਸਾਗ ਸਾਡੇ।
ਸਿਆਲ ਚ ਸਾਗ ਕਿਹਦਾ ਫੇਵਰੇਟ?
ਓਏ ਓਏ ਓਏ, ਡੋਲਦੇ ਆ, ਡੋਲਦੇ ਆ, ਡੋਲਦੇ ਨਹੀਂ ਪਾਪਾ।
ਤੇ ਆਹ ਲੱਗੇ ਆ ਦੋ ਤਿੰਨ ਦਰਵਾਜ਼ੇ ਨਵਾਂ ਕੰਮ ਲੱਗੇ ਸ਼ੁਰੂ ਕਰਨ, ਕਿਉਂਕਿ ਉਹ ਦਰਵਾਜ਼ੇ ਦਰੂਜੇ ਕਿਸੇ ਦੇ ਆਏ ਬੰਨਣ ਵਾਸਤੇ ਘਰੇ। ਮੈਂ ਕਿਹਾ ਚੱਲ ਰੈਡੀ ਕਰ ਦਿੰਦੇ ਆ। ਸਮਾਨ ਸਮੂਨ ਲਿਆਂਦਾ ਸੀ ਕੱਲ੍ਹ, ਮੈਂ ਤੇ ਫਤਿਹ ਲੱਗੇ ਬਣਾਉਣ। ਹਨਾ ਫਤਿਹ? ਫਤਿਹ ਨਾਲ ਮੈਨੇ ਹੈਲਪ ਕਰਾਊਗਾ ਥੋੜ੍ਹੀ ਬਹੁਤ ਕਿ
ਫਤਿਹ ਰੋਈ ਜਾਂਦਾ, ਪਤਾ ਨੀ ਹੈਲਪ ਕੀ ਕਰਾਉਣੀ।
ਕਰਾਊਗਾ, ਕਰਾਊ ਕਰਾਉਣੀ ਕਰਾਉਣੀ। ਚਲੋ ਚੀਚੀ ਖਾ ਲਓ, ਚੀਚੀ ਖਾ ਲਓ। ਧੋ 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 ਸਾਗ ਮਿੰਟੋ ਮਿੰਟੀ ਦਾ। ਇਹਦਾ ਵੀ ਕੰਮ ਬੜਾ ਸਾਗ ਦਾ ਵੀ। ਆਹ ਫਲਾਵਰ ਜੇ ਲਾਏ ਸੀ ਪਲਾਂਟ ਜੇ, ਇਹਨਾਂ 'ਚ ਕੋਈ ਬੀਜ ਨਹੀਂ ਉੱਗਿਆ। ਲੱਗਦਾ ਨਕਲੀ ਦੇ ਤੇ ਉਹਨਾਂ ਨੇ। ਹੈਂ ਕਰ ਨਕਲੀ ਦੇ ਤੇ।
ਹੂੰ ਨਹੀਂ, ਅਸਲੀ ਦਿੱਤੇ ਆ।
ਚੱਕ
ਪਾਣੀ ਸਾਡੀ ਟੂਟੀ ਚ ਘੱਟ ਹੁੰਦਾ।
ਮੈਂ ਵੇਖਣ ਡਿਆ ਸੀ,
ਲੱਗਣ ਡਈ।
ਇਹ ਪੁਰਾਣਾ ਵਾ, ਇਹਦੇ ਪੂਤਨੇ ਦਾ ਵੀ ਹੈ ਨਹੀਂ,
ਨਹੀਂ, ਇਹਦੇ ਤੇ ਇੱਕ ਲੱਗਾ ਸੀ, ਮੈਂ ਗੌਰ ਨਾਲ ਵੇਖਿਆ।
ਹੈ ਨਹੀਂ ਉੱਗਿਆ ਜੇ ਕੁਛ ਵੀ ਫਿਲਹਾਲ, ਅਜੇ ਕੁਛ ਵੀ ਨਹੀਂ ਉੱਗਿਆ,
ਮੈਂ ਗੌਰ ਨਾਲ ਇੱਕ ਚ ਵੇਖਿਆ ਸੀ, ਪਤਾ ਨੀ ਕਾਹਦੇ ਚ ਸੀ।
ਹੈ ਨਹੀਂ ਉੱਗਿਆ ਕਿਤੇ ਵੀ। ਆ ਜਾ ਤੂੰ ਵੇਖ ਲਾ,
ਆਹ ਤੇ ਨੀ ਨਿਕਲਣ ਡਿਆ।
ਅਜੇ ਨਹੀਂ ਕੋਈ ਵੀ ਨਿਕਲਣਾ ਇੱਥੇ। ਅਭੀ ਆ ਆ ਦਰਵਾਜ਼ੇ ਹੀ ਚਾਰ ਕੁ ਇਹ ਆਪਾਂ ਤਿਆਰ ਕਰਨੇ ਆ, ਮੈਂ ਘਰੇ ਤਿਆਰ ਕਰ ਦਿੰਦੇ ਆ। ਆਹ ਸ਼ੀਟ ਲਾਉਣੀ ਮਾਈਕੇ ਦੀ, ਇਹ ਮਾਈਕੇ ਦੀਆਂ ਸ਼ੀਟਾਂ ਲਿਆਂਦੀਆਂ ਤੇ ਦਰਵਾਜ਼ੇ ਕਰ ਦਾਂਗੇ ਦੋ ਤਿੰਨ ਦਿਨ ਚ ਤਿਆਰ ਕਰ ਦਿੰਦੇ ਹੌਲੀ ਹੌਲੀ ਆਪਾਂ। ਵੀ ਅੱਡਾ ਬਣਾ ਤਾ ਤਕਰੀਬਨ ਆਪਾਂ।
ਟੋਕਰੀ ਜਾਂ ਸੁੱਟ ਦੇ ਫਿਰ, ਨਾ ਖਾ ਫਿਰ।
ਹਾਂ ਟੋਕਾ ਮੰਗਾ ਲਿਆ, ਕਟਿੰਗ ਲੱਗੇ ਕਰਨ। ਹਾਂਜੀ ਫਤਿਹ, ਕੀ ਗੱਲ ਪੁੱਤ, ਕੀ ਗੱਲ ਵਾ, ਕੀ ਹੁੰਦਾ ਵਾ?
ਫੜਾਓ ਹਾਂ।
ਹੱਥ ਵੱਢਿਆ ਜਾਣਾ ਵਿੱਚ ਆ ਗਿਆ ਤੇ ਇੱਧਰੋਂ ਕਰਦਾ ਮੈਂ ਜ਼ੋਰ ਲਾਉਣਾ।
ਫਿਰ ਲਾਓ।
ਚੀਰਨੀ ਲੈ ਜਾਣਾ, ਚੀਰਨੀ ਇੱਕ ਬੰਦਾ ਚੀਰਨੀ ਲੈ ਜਾਵੇ ਤੇ ਇੱਕ ਬੰਦਾ ਇੱਕ ਬੰਦਾ ਕਟਿੰਗ ਕਰੀ ਜਾਵੇ। ਚੀਰਨੀ ਫਸ ਗਈ ਆ ਨਾ ਵੀ ਟੋਕਾ ਨਹੀਂ ਸਹੀ ਵੀ, ਟੋਕਾ ਬਦਲਣਾ ਪੈਣਾ, ਬਦਲਾ ਲਈ। ਫਤਿਹ ਟੋਕਾ ਨਹੀਂ ਸਹੀ, ਇੱਧਰ ਕੰਮ ਨਹੀਂ ਚੱਲਣ ਡਿਆ ਟੋਕੇ ਦਾ, ਉਹ ਤਾਂ ਮੇਰਾ ਕੰਮ ਹੀ ਰੁਕਿਆ ਪਿਆ ਉੱਧਰ ਪਾਤਾ।
ਫਿਰ ਪੈਕ ਕਰੋ।
ਲੈ ਹੁਣ ਬੈਕ ਕਰੋ, ਚੀਨੀ ਫਸ ਗਈ। ਵੱਡਿਆਂ ਟੋਕਿਆਂ ਨਾਲ ਵੀ ਇਦਾਂ ਹੁੰਦੀ ਨਾ, ਚੀਨੀ ਫਸ ਜਾਂਦੀ। ਬੈਕ ਕਰੋ, ਬੈਕ ਕਰੋ। ਪਤਾ ਗੱਲ ਕੀ ਆ, ਭੁੱਖ ਲੱਗੀ ਆ ਹੁਣ ਪੁੱਤ, ਦੁੱਧ ਪੀਤਾ, ਹੁਣ ਰੋਟੀ ਖਾਧੀ ਬਾਊ ਮੇਰੇ ਨੇ। ਕੋਈ ਵੀ ਕੰਮ ਸੌਖਾ ਨਹੀਂ, ਮੈਂ ਹਿਸਾਬ ਲਾ ਲਿਆ। ਡਾਇਰੈਕਸ਼ਨ ਉੱਧਰ ਕਰਤੀ ਆ, ਕਿਉਂਕਿ ਮੈਂ ਅੱਡਾ ਇੱਧਰ ਲਾਇਆ ਤਾਂ ਡਾਇਰੈਕਸ਼ਨ ਉੱਧਰ ਕਰਤੀ। ਹਰ ਫਤਿਹ ਖਲੋਤਾ ਉੱਥੇ ਲੱਗ ਗਏ।
ਹਾਂਜੀ ਭਾਜੀ, ਫਤਿਹ ਫਤਿਹ ਕੀ ਕਰਨ ਡਿਆ ਬਾਊ? ਐ ਫਤਿਹ ਓਏ ਕਾਕੇ ਬਣ ਜਾਓ ਅੱਜ ਤਰੀਕ ਸਾਲ ਹੈਂ।
ਬਣਾਉਂਦਾ।
ਇਹ ਬੜਾ ਰੋਇਆ ਹੁਣ, ਰੋ ਰੋ ਕੇ ਨਾ ਹੁਣ ਮਹਾਂ ਸੁੱਤਰ ਆਇਆ ਕੰਮ ਕਰ ਮੁੰਡਾ ਤੇ।
ਇੱਧਰ ਇਹ ਕਰਦੇ ਪਏ ਆ ਕੰਮ ਤੇ ਫਤਿਹ ਜਿਹੜਾ ਬੜਾ ਤੰਗ ਕਰਨ ਡਿਆ ਸਾਨੂੰ ਦੋਵਾਂ ਨੂੰ।
ਫਤਿਹ ਇੱਧਰ ਨਹੀਂ ਆਓ, ਉੱਧਰ ਚੱਲ ਜਾ, ਉੱਧਰ ਹੋ ਜਾ,
ਉਧਰ ਮੈਂ ਸਾਗ ਧਰਿਆ ਤੇ ਉਧਰ ਫਤਿਹ ਸਤਾਈ ਜਾਂਦਾ। ਇੱਧਰ ਸਾਗ ਧਰਿਆ ਆ, ਆਹ ਦੇਖੋ ਅੱਗ ਬਾਲੀ। ਫਤਿਹ ਨਾਲ ਬੜਾ ਔਖਾ ਹੋ ਜਾਂਦਾ ਸਰਕਲ, ਇਹਨੂੰ ਸਾਂਭਣਾ ਤੇ ਸਾਗ ਵੀ ਧਰਨਾ। ਮੈਂ ਡੈਡੀ ਨੂੰ ਕਿਹਾ ਕਿ ਰਹਿਣ ਦੋ ਵੀ, ਤੇ ਡੈਡੀ ਕਹਿੰਦੇ ਨਹੀਂ ਧਰ ਲਾ, ਫਿਰ ਔਖਾ ਹੋ ਜਾਂਦਾ ਇਹਦੇ ਨਾਲ।
ਉੱਧਰ ਹੋ ਜਾ, ਉੱਧਰ।
ਹਾਂਜੀ ਫਤਿਹ।
ਲੈ ਵੀ ਦਰਵਾਜ਼ਾ ਤਾਂ ਆਪਾਂ ਵੱਟਤਾ ਤਕਰੀਬਨ, ਤੇ ਹੁਣ ਇਹਨੂੰ ਲੱਗਿਆ ਸਰਮੈਕਾ ਲਾਉਣ। ਸਰਮੈਕੇ ਦਾ ਕਲਰ ਲਾ ਲਈਏ। ਫਤਿਹ ਇੱਧਰ ਕੀ ਖਾਣ ਡਿਆ? ਖਾਣ ਡਿਆ ਪੁੱਤ?
ਪੁੱਤ ਦਾ ਦੁੱਧ ਗਰਮ ਹੋਣ ਡਿਆ,
ਫੈਵੀਕੋਲ ਡੁੱਲ ਗਿਆ ਇੱਧਰ।
ਨਵੇਂ ਤਰੀਕੇ ਨਾਲ ਦੁੱਧ ਗਰਮ ਹੋਣ ਡਿਆ।
ਫਤਿਹ ਦਾ ਦੁੱਧ ਗਰਮ ਹੋਣ ਡਿਆ ਇੱਥੇ। ਸਾਗ ਅਜੇ ਸਾਗ ਬਣਿਆ ਨਹੀਂ ਆ, ਸਾਰੀ ਦਿਹਾੜੀ ਲੰਘ ਜਾਣੀ ਹਨਾ।
ਸਾਗ ਹਮ ਸਾਗ ਦਾ ਪੰਗਾ ਹੀ ਹੈ ਕਿ ਕੰਮ ਬੜਾ ਹੁੰਦਾ ਸਾਗ ਦਾ।
ਚਲੋ ਕੋਈ ਨਹੀਂ। ਲੈ ਵੀ ਇਹਦੇ ਇਹਦੇ ਨਾਲ ਦੇ ਦਰਵਾਜ਼ੇ ਚਾਰ ਵਾ ਆਪਣੇ ਕੋਲ, ਚਾਰ ਤਿਆਰ ਕਰਨੇ ਆ ਆਪਾਂ। ਥੱਲੇ ਕੂੜੇ ਵਾਲਾ ਆ ਗਿਆ।